ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਤਖਤਾਂ ਤੇ ਸੁਭਾਈਮਾਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਆਪ ਜੀਆਂ ਨੇ ਸਰਵਣ ਕੀਤੇ ਨੇ। ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਜੋ ਸਾਰੰਗ ਰਾਗ ਚੱਲ ਰਿਹਾ ਹੈ, ਸਾਰੰਗ ਰਾਗ ਦੇ ਦੋ ਸ਼ਬਦ ਆਪ ਜੀ ਸਰਵਣ ਕਰ ਚੁੱਕੇ ਹੋ। ਤੀਸਰੇ ਸ਼ਬਦ ਦੀ ਆਰੰਭਤਾ ਹੋਈ ਹੈ। ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਸਭ ਸਿੱਖਿਆ ਦੇ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਸਾਰੀ ਹੀ ਸੰਗਤ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਰੰਗ ਮਹੱਲਾ ਨਾਵਾਂ। ਸਾਰੰਗ ਰਾਗ ਹੈ, ਮਹੱਲਾ ਨਾਵਾਂ, ਨਾਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਇਹ ਪਾਵਨ ਪਵਿੱਤਰ ਸ਼ਬਦ ਹੈ। ਕਹਾ ਨਰ ਆਪਨੋ ਜਨਮ ਗਵਾਵੈ। ਐ ਮਨੁੱਖ, ਐ ਨਰ, ਐ ਮਨੁੱਖ, ਕਹਾ ਕਾਹਦੇ ਤੋਂ, ਆਪਣੋ ਜਨਮ ਗਵਾਵੈ। ਆਪਣਾ ਜਨਮ ਕਾਹਦੇ ਤੋਂ ਇਹ ਬਿਰਥਾ ਗਵਾ ਰਿਹਾ ਹੈ। ਆਪਣਾ ਜਨਮ ਜਿਹੜਾ ਨਾ, ਪਤਾ ਨਹੀਂ ਮਨੁੱਖ ਕਿਉਂ ਆਪਣਾ ਜੀਵਨ ਅਜਾਈਂ ਬਰਬਾਦ ਕਰਦਾ ਜਾ ਰਿਹਾ ਹੈ, ਬਿਰਥਾ ਹੀ ਗਵਾਈ ਜਾ ਰਿਹਾ ਹੈ। ਮਾਇਆ ਮਦ ਵਿਖਿਆ ਰਸ ਰਚਿਓ, RAM ਸਰਨ ਨਹੀਂ ਆਵੈ। ਮਾਇਆ ਦੇ ਨਸ਼ੇ ਦੇ ਵਿੱਚ ਵਿਖਿਆ ਰਸ, ਮਾਇਆ ਦੇ ਰਸ, ਜ਼ਹਿਰ ਰੂਪੀ ਮਾਇਆ ਦੇ ਰਸ ਜਿਹੜੇ ਆ ਰਚਿਓ, ਇਹਨਾਂ ਦੇ ਵਿੱਚ ਰਚਿਆ ਰਹਿੰਦਾ ਆ, ਰੁੱਝਿਆ ਰਹਿੰਦਾ ਆ। ਮਾਇਆ ਦੀ ਮਸਤੀ ਦੇ ਵਿੱਚ, ਮਾਇਆ ਦੇ ਨਸ਼ੇ ਦੇ ਵਿੱਚ ਅਤੇ ਰਸਾਂ ਦੇ ਵਿੱਚ ਇਹ ਰੁੱਝਾ ਰਹਿੰਦਾ ਆ। ਇਹ ਮਨੁੱਖ ਜਿਹੜਾ ਨਾ, ਪਤਾ ਨਹੀਂ ਆਪਣਾ ਜੀਵਨ ਕਿਉਂ ਬਿਰਥਾ ਹੀ ਗਵਾਈ ਜਾ ਰਿਹਾ। ਤੇ ਮਾਇਆ ਦੇ ਨਸ਼ੇ ਦੇ ਵਿੱਚ, ਮਾਇਆ ਦੇ ਜ਼ਹਿਰ ਰੂਪੀ ਮਾਇਆ ਦੇ ਰਸਾਂ ਦੇ ਵਿੱਚ ਰਚਿਓ, ਇਹ ਰੁੱਝਿਆ ਰਹਿੰਦਾ ਹੈ। RAM ਸਰਨ ਨਹੀਂ ਆਵੈ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਦੇ ਵਿੱਚ ਨਹੀਂ ਆਉਂਦਾ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਇਹੋ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾ ਲੋਭਾਵੈ। ਇਹ ਜਿਹੜਾ ਸੰਸਾਰ ਆ, ਇਹ ਸਗਲ ਸਾਰਾ ਹੀ ਸੰਸਾਰ ਸੁਪਨੇ ਦੀ ਨਿਆਈ ਹੈ, ਭਾਵ ਕਿ ਝੂਠਾ ਹੈ, ਨਾਸਵੰਦ ਹੈ, ਖਤਮ ਹੋ ਜਾਣਾ ਹੈ। ਦੇਖ ਕਹਾ ਲੋਭਾਵੈ, ਪਰ ਪਤਾ ਨਹੀਂ ਇਸ ਨੂੰ ਦੇਖ ਕਰਕੇ ਕਾਹਦੇ ਤੋਂ ਲੋਭ ਦੇ ਵਿੱਚ ਫਸਿਆ ਰਹਿੰਦਾ ਹੈ। ਇਹ ਸਾਰਾ ਜਗਤ ਜਿਹੜਾ ਸੁਪਨੇ ਦੇ ਵਾਂਗ ਹੈ, ਇਸ ਨੂੰ ਵੇਖ ਕੇ ਪਤਾ ਨਹੀਂ ਮਨੁੱਖ ਕਿਉਂ ਲੋਭ ਕਹਾ ਲੋਭਾਵੈ, ਲੋਭ ਦੇ ਵਿੱਚ ਫਸਿਆ ਰਹਿੰਦਾ ਹੈ। ਜੋ ਉਪਜੈ ਸੋ ਸਗਲ ਬਿਨਾਸੈ, ਰਹਿਨ ਨ ਕੋ ਪਾਵੈ। ਜੋ ਉਪਜਿਆ ਹੈ, ਜੋ ਜਨਮਿਆ ਹੈ, ਜੋ ਉਪਜੈ ਸੋ ਸਗਲ ਬਿਨਾਸੈ, ਜਿਹੜਾ ਜਨਮਿਆ ਹੈ ਸਗਲ ਸਾਰਾ ਹੀ ਬਿਨਾਸੈ, ਨਾਸਵੰਤ ਆ। ਜੋ ਪੈਦਾ ਹੋਇਆ ਉਹਨੇ ਇੱਕ ਦਿਨ ਮਰਨਾ ਵੀ ਆ, ਜੋ ਜਨਮਿਆ ਉਹਨੇ ਮਰਨਾ ਵੀ ਆ, ਜੋ ਪੈਦਾ ਹੋਇਆ ਉਹਨੇ ਖਤਮ ਹੀ ਹੋਣਾ ਆ। ਜੋ ਉਪਜੈ ਸੋ ਸਗਲ ਬਿਨਾਸੈ, ਰਹਿਣ ਨਾ ਕੋ ਪਾਵੈ। ਕਿਸੇ ਨੇ ਥਿਰ ਕਰਕੇ ਨਹੀਂ ਰਹਿਣਾ, ਸਦੀਵ ਕਾਲ ਵਾਸਤੇ ਕਿਸੇ ਨੇ ਨਹੀਂ ਰਹਿਣਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ।
ਜਿਹੜਾ ਉਪਜਿਆ ਨਾ, ਉਹਨੇ ਪਾਤਸ਼ਾਹ ਕਹਿੰਦੇ ਬਿਨਸ ਜਾਣਾ ਆ, ਉਹਨੇ ਖਤਮ ਹੋ ਜਾਣਾ ਆ। ਰਹਿਣ ਨਾ ਪਾਵੈ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਜੀਵਤ ਪੇਖੇ ਜਿਨੀ ਹਰ ਹਰ ਧਿਆਇਆ, ਸਾਧ ਸੰਗ ਤਿਨ ਦਰਸ਼ਨ ਪਾਇਆ। ਬਾਦਸਾਹ ਸਾਹ ਵਾਪਾਰੀ ਮਰਨਾ, ਜੋ ਦੀਸੈ ਸੋ ਕਾਲਹਿ ਖਰਨਾ। ਸਾਰਿਆਂ ਨੇ ਚਲੇ ਜਾਣਾ ਸੰਸਾਰ ਦੇ ਉੱਤੋਂ, ਥਿਰ ਕਰਕੇ ਕਿਸੇ ਨੇ ਰਹਿਣਾ। ਰਹਿਣਾ ਤੇ ਇੱਕ ਪਰਮੇਸ਼ਰ ਦਾ ਨਾਮ ਰਹਿਣਾ, ਜੋ ਜੁਗੋ ਜੁਗ ਅਟਲ ਹੈ, ਸ਼ਬਦ ਰਹਿਣਾ ਆ, ਜੋ ਜੁਗੋ ਜੁਗ ਅਟਲ ਹੈ। ਬਾਕੀ ਸਾਰਾ ਕੁਝ ਹੀ ਨਾਸਵੰਦ ਹੈ। ਜੋ ਉਪਜੈ ਸੋ ਸਗਲ ਬਿਨਾਸਾ, ਜੋ ਉਪਜਿਆ, ਜੋ ਪੈਦਾ ਹੋਇਆ, ਸੋ ਸਾਰਾ ਹੀ ਇੱਕ ਦਿਨ ਵਿਨਾਸ਼ ਜਾਵੇਗਾ, ਖਤਮ ਹੋ ਜਾਵੇਗਾ। ਰਹਿਣ ਨਾ ਕੋਊ ਪਾਵੈ, ਕਿਸੇ ਨੇ ਵੀ ਥਿਰ ਕਰਕੇ ਇੱਥੇ ਨਹੀਂ ਰਹਿਣਾ। ਮਿਥਿਆ ਤਨ ਸਾਚੋ ਕਰ ਮਾਨਿਓ, ਇਹ ਬਿਧ ਆਪ ਬੰਧਾਵੈ। ਇਹ ਤਨ ਜਿਹੜਾ ਨਾ, ਇਹ ਝੂਠਾ ਹੈ, ਮਿਥਿਆ ਨਾਸਵੰਦ ਆ, ਝੂਠਾ ਆ। ਸਾਚੋ ਕਰ ਮਾਨਿਓ, ਪਰ ਬੰਦੇ ਨੇ ਇਸ ਨੂੰ ਸੱਚਾ ਕਰਕੇ ਮੰਨ ਲਿਆ ਆ। ਬੰਦਾ ਕਹਿੰਦਾ ਮੈਂ ਮਰਨਾ ਹੀ ਨਹੀਂ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਅੰਦਰ ਬਾਰ-ਬਾਰ ਮੌਤ ਦਾ ਚੇਤਾ ਕਰਾਇਆ ਗਿਆ, ਐ ਬੰਦਿਆ, ਤੂੰ ਇੱਕ ਦਿਨ ਚਲਿਆ ਜਾਣਾ, ਇੱਕ ਦਿਨ ਤੂੰ ਮਰ ਜਾਣਾ, ਤੇਰੇ ਸਰੀਰ ਨੇ ਬਿਨਸ ਜਾਣਾ ਹੈ। ਡਰ ਨਹੀਂ ਦਿੱਤਾ ਮੌਤ ਦਾ ਵੀ ਡਰੀ ਜਾ, ਨਹੀਂ। ਤਾਂ ਕਰਕੇ ਬਾਰ-ਬਾਰ ਚੇਤਾ ਕਰਾਇਆ। ਜਿਹਨੂੰ ਮੌਤ ਯਾਦ ਆ, ਉਹਨੂੰ ਪਰਮੇਸ਼ਰ ਦਾ ਨਾਮ ਵੀ ਯਾਦ ਰਹਿੰਦਾ। ਜਿਹੜਾ ਮੌਤ ਨੂੰ ਭੁੱਲ ਗਿਆ, ਪਰਮੇਸ਼ਰ ਦਾ ਨਾਮ ਉਹ ਭੁੱਲ ਜਾਂਦਾ, ਰੱਬ ਨੂੰ ਭੁੱਲ ਜਾਂਦਾ। ਪਾਤਸ਼ਾਹ ਕਹਿੰਦੇ, ਮਿਥਿਆ ਤਨ, ਇਹ ਤੇਰਾ ਤਨ ਜਿਹੜਾ ਨਾ, ਇਹ ਮਿਥਿਆ ਆ, ਇਹ ਨਾਸਵੰਦ ਆ ਤੇਰਾ ਤਨ ਜਿਹੜਾ ਹੈ। ਮਿਥਿਆ ਤਨ ਇਹ ਨਾਸਵੰਦ ਹੈ, ਸਾਚੋ ਕਰ ਮਾਨਿਓ, ਪਰ ਤੂੰ ਇਸ ਨੂੰ ਸੱਚ ਕਰਕੇ ਮੰਨਿਆ ਹੋਇਆ। ਇਹ ਬਿਧ ਆਪ ਬੰਧਾਵੈ, ਤੇ ਇਸ ਵਿਧੀ ਦੇ ਵਿੱਚ ਆਪ ਫਸਿਆ ਰਹਿੰਦਾ ਹੈ। ਇਹ ਜਿਹੜਾ ਸਰੀਰ ਤੇਰਾ ਜਿਹੜਾ ਨਾ, ਇਸ ਨੂੰ ਸੱਚਾ ਕਰਕੇ ਮੰਨ ਕਰਕੇ ਨਾ, ਸੱਚਾ ਮੰਨ ਕਰਕੇ ਬੰਦਾ ਇਸ ਤਰ੍ਹਾਂ ਆਪਣੇ ਆਪ ਨੂੰ ਮੋਹ ਦੀਆਂ ਫਾਹੀਆਂ ਦੇ ਵਿੱਚ ਫਸਾਈ ਰੱਖਦਾ ਆ, ਬੰਧਾਵੈ, ਬੰਧਿਆ ਰਹਿੰਦਾ ਆ, ਕਿਉਂਕਿ ਇਸ ਨੇ ਤਨ ਨੂੰ ਸੱਚਾ ਕਰਕੇ ਮੰਨ ਲਿਆ, ਪਰ ਇਹ ਤਨ ਜਿਹੜਾ ਆ, ਇਹ ਸਾਰਾ ਕੁਝ ਨਾਸਵੰਦ ਹੈ। ਜਨ ਨਾਨਕ ਸੋ ਜਨ ਮੁਕਤਾ, RAM ਭਜਨ ਚਿਤ ਲਾਵੈ। ਪਾਤਸ਼ਾਹ ਕਹਿੰਦੇ, ਮੁਕਤ ਕਿਹੜਾ ਆ? ਮੁਕਤ, ਜਿਉਂਦੇ ਜੀ ਵੀ ਮੁਕਤ ਹੋ ਜਾਣਾ, ਇੱਕ ਰੂਹ ਦੀ ਮੁਕਤੀ ਹੋ ਜਾਣੀ, ਇੱਕ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋ ਜਾਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਮੁਕਤ, ਡਰ ਜਿਹੜੇ ਮਨ ਦੇ ਵਿੱਚ ਪਏ ਹੋਏ ਨੇ, ਵਹਿਮ ਭਰਮ ਪਏ ਹੋਏ ਨੇ, ਉਹਨਾਂ ਤੋਂ ਮੁਕਤ ਹੋ ਜਾਣਾ। ਡਰੀ ਜਾਂਦੇ ਆ ਨਾ, ਵੀ ਇਸ ਵਾਰ ਇਸ਼ਨਾਨ ਨਹੀਂ ਕਰਨਾ, ਇੱਥੇ ਨਹੀਂ ਜਾਣਾ, ਇਸ ਵਾਰ ਨੂੰ ਆਹ ਨਹੀਂ ਕਰਨਾ, ਸ਼ਰਾਧਾਂ 'ਚ ਆਹ ਨਹੀਂ ਕਰਨਾ, ਫਲਾਣੇ ਦਿਨ ਆਹ ਨਹੀਂ ਕਰਨਾ। ਇਹ ਡਰ ਹੀ ਪਏ ਹੋਏ ਨਾ ਮਨ ਦੇ ਵਿੱਚ। ਇਹਨਾਂ ਤੋਂ ਬੰਦਾ ਮੁਕਤ ਨਹੀਂ ਹੈ। ਵਹਿਮਾਂ ਭਰਮਾਂ ਦੇ ਵਿੱਚ ਫਸਿਆ ਹੋਇਆ, ਕੁਝ ਬਾਬਿਆਂ ਦੀ ਚੁੰਗਲ ਦੇ ਵਿੱਚ ਫਸੇ ਹੋਏ ਨੇ। ਜਿੱਦਾਂ ਉਹਨਾਂ ਨੇ ਫਸਾਇਆ, ਡਰ ਪਾਇਆ, ਉੱਦਾਂ ਦੇ ਡਰੀ ਜਾਣਾ। ਹੁਣ ਤੇ ਅਸੀਂ ਇੱਥੋਂ ਤੱਕ ਪਹੁੰਚ ਗਏ ਹਾਂ ਵੀ ਗੁਰਬਾਣੀ ਪੜ੍ਹਨ ਦਾ ਵੀ ਅਸੀਂ ਦਿਨ ਰੱਖ ਲਿਆ ਵੀ ਇਸ ਦਿਨ ਹੀ ਗੁਰਬਾਣੀ ਪੜ੍ਹਨੀ ਹੈ। ਸਾਨੂੰ ਲਾ ਦਿੱਤਾ ਨਾ ਜਿਹੜੇ ਪਾਸੇ, ਜਦੋਂ ਬਾਬਿਆਂ ਦਾ ਆਪਣਾ ਟਾਈਮ ਹੁੰਦਾ ਉਹਨਾਂ ਰੱਖ ਲਿਆ ਵੀ ਇਸ ਵਾਰੀ ਸਾਡੇ ਕੋਲ ਆਉਣਾ ਤੇ ਇਸ ਦਿਨ ਹੀ ਗੁਰਬਾਣੀ ਪੜ੍ਹਨੀ ਹੈ। ਸਿੱਖ ਨੂੰ ਗੁਰੂ ਸਾਹਿਬ ਜੀ ਨੇ ਇੰਨਾ ਕੁ ਖੁੱਲ੍ਹਾ ਖੁਲਾਸਾ ਬਣਾਇਆ ਸੀ ਕਿ ਤੂੰ ਗੁਰਬਾਣੀ ਪੜ੍ਹ। ਪਾਤਸ਼ਾਹ ਨੇ ਕਿਹਾ ਸੀ, ਅੱਠੇ ਪਹਿਰ ਹੀ ਦਿਨ ਤੇ ਰਾਤ ਪਰਮੇਸ਼ਰ ਦਾ ਨਾਮ ਜਪ, ਗੁਰਬਾਣੀ ਪੜ੍ਹ, ਭਲੇ ਦੇ ਕਰਮ ਕਰ, ਸੇਵਾ ਕਰ। ਕਿਸੇ ਬੰਧਨ ਦੇ ਵਿੱਚ ਨਹੀਂ ਰੱਖਿਆ, ਕਿਸੇ ਬੰਧਨ ਦੇ ਵਿੱਚ। ਹਾਂ, ਗੁਰਮਤਿ ਮਰਜ਼ਾਦਾ ਦਿੱਤੀ ਹੈ, ਇੱਕ ਮਰਜ਼ਾਦਾ, ਇੱਕ ਰਸਤਾ ਆ ਮਰਜ਼ਾਦਾ ਦੇ ਵਿੱਚ ਰਹਿਣਾ, ਕਿਉਂਕਿ ਸਾਰੀ ਕਾਇਨਾਤ ਹੀ ਮਰਜ਼ਾਦਾ ਦੇ ਵਿੱਚ ਆ, ਮਰਜ਼ਾਦਾ ਤੋਂ ਬਿਨਾਂ ਨਹੀਂ। ਪਰ ਮਨ ਦੇ ਵਿੱਚ ਇਹ ਵਹਿਮ ਭਰਮ ਪਾ ਕਰਕੇ ਬੰਦਾ ਡਰਦਾ ਰਹਿੰਦਾ, ਸਾਰੀ ਜ਼ਿੰਦਗੀ ਸੰਸਿਆਂ ਦੇ ਵਿੱਚ ਹੀ ਲੰਘਾ ਲੈਂਦਾ, ਡਰ ਦੇ ਵਿੱਚ ਹੀ ਲੰਘਾ ਲੈਂਦਾ। ਤੇ ਪਾਤਸ਼ਾਹ ਕਹਿੰਦੇ ਮੁਕਤ ਕਿਵੇਂ ਹੋਣਾ? ਜਨ ਨਾਨਕ ਸੋ ਜਨ ਮੁਕਤਾ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਉਹ ਮਨੁੱਖ ਮੁਕਤ ਹੁੰਦਾ ਹੈ, ਰਾਮ ਭਜਨ ਚਿਤ ਲਾਵੈ, ਜਿਹੜਾ ਪਰਮੇਸ਼ਰ ਦੇ ਭਜਨ ਦੇ ਵਿੱਚ, ਉਹਦੀ ਬੰਦਗੀ ਦੇ ਵਿੱਚ ਚਿੱਤ ਲਾ ਲੈਂਦਾ ਹੈ। ਜਿਹੜਾ ਪਰਮੇਸ਼ਰ ਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਭਜਨ ਦੇ ਵਿੱਚ, ਪ੍ਰਮਾਤਮਾ ਦੇ ਭਜਨ ਦੇ ਵਿੱਚ ਆਪਣਾ ਚਿੱਤ ਜੋੜੀ ਰੱਖਦਾ ਹੈ, ਉਹੀ ਜਿਹੜਾ ਹੈ ਮੁਕਤ ਹੁੰਦਾ ਹੈ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਸਾਰੰਗ ਮਹੱਲਾ ਨਾਵਾਂ। ਸਾਰੰਗ ਰਾਗ ਮਹੱਲਾ ਨਾਵਾਂ ਭਾਵ ਕਿ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ ਹੈ। ਮਨ ਕਰ ਕਬਹੂ ਨ ਹਰ ਗੁਣ ਗਾਇਓ। ਮੈਂ ਕਦੇ ਮਨ ਕਰਕੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਨ ਨਹੀਂ ਕੀਤੇ। ਮਨ ਕਰਕੇ ਨਾ, ਮਨ ਕਰਕੇ, ਹਿਰਦੇ ਕਰਕੇ ਅੰਦਰੋਂ ਪਰਮੇਸ਼ਰ ਦੇ ਗੁਣ ਗਾਇਨ ਨਹੀਂ ਕਦੇ ਕਰਨੇ ਕੀਤੇ, ਕਦੇ ਉਹਨੂੰ ਅਰਾਧਿਆ ਨਹੀਂ, ਕਦੇ ਉਹਦਾ ਸਿਮਰਨ ਨਹੀਂ ਕੀਤਾ। ਮਨ ਕਰਕੇ ਨਾ, ਹੇ ਪਰਮੇਸ਼ਰ, ਮੈਂ ਮਨ ਲਾ ਕਰਕੇ ਕਦੇ ਵੀ ਤੇਰੇ ਗੁਣ ਗਾਇਨ ਨਹੀਂ ਕਰਨੇ ਕੀਤੇ। ਵਿਖਿਆ ਸਕਤ ਰਹਿਓ ਨਿਸਬਾਸੁਰ, ਕੀਨੋ ਆਪਣੋ ਭਾਇਓ।
ਵਿਖਿਆ ਮਾਇਆ ਜ਼ਹਿਰ, ਵਿਖਿਆ ਕਹਿੰਦੇ ਨੇ ਜ਼ਹਿਰ ਰੂਪੀ ਮਾਇਆ, ਮਾੜੇ ਕਰਮ ਕਰਕੇ ਇਕੱਤਰ ਕੀਤੀ, ਰਿਸ਼ਵਤ ਲੈ ਕਰਕੇ, ਕਿਸੇ ਦਾ ਹੱਕ ਮਾਰ ਕਰਕੇ। ਵਿਖਿਆ ਸਕਤ ਰਹਿਓ ਨਿਸਬਾਸੁਰ, ਕੀਨੋ ਆਪਣੋ ਪਾਇਓ। ਇਹਦੇ ਵਿੱਚ ਪਾਤਸ਼ਾਹ ਕਹਿੰਦੇ, ਜਿਹੜੀ ਮਾੜੀ ਮਾਇਆ ਸੀ ਨਾ, ਵਿਖਿਆ ਰੂਪੀ ਮਾਇਆ ਜਿਹੜੀ ਸੀ, ਮੈਂ ਦਿਨ ਰਾਤ ਹੀ ਮਗਨ ਰਿਹਾ, ਉਲਝ ਰਿਹਾ ਮਾਇਆ ਦੇ ਵਿੱਚ। ਦਿਨ ਰਾਤ, ਨਿਸ ਰਾਤ ਬਾਸਰ ਦਿਨ, ਉਹਦੇ ਵਿੱਚ ਕੀਨੋ ਆਪਣੋ ਭਾਇਓ, ਜੋ ਮੇਰੇ ਮਨ ਨੂੰ ਚੰਗਾ ਲੱਗਾ ਨਾ, ਉਹੀ ਕੀਤਾ, ਜੋ ਮੈਨੂੰ ਭਾਇਆ ਉਹੀ ਕੀਤਾ। ਕਰਨਾ ਤੇ ਉਹ ਸੀ ਜੋ ਗੁਰੂ ਨੂੰ ਚੰਗਾ ਲੱਗਦਾ ਸੀ, ਜੋ ਪਾਤਸ਼ਾਹ ਨੂੰ ਚੰਗਾ ਲੱਗਦਾ ਸੀ। ਹੁਕਮ ਦੇ ਵਿੱਚ ਰਹਿਣਾ, ਪਰਮੇਸ਼ਰ ਦੇ ਸਤਿਗੁਰੂ ਜੀ ਦੇ ਹੁਕਮ ਦੇ ਵਿੱਚ ਰਹਿ ਕਰਕੇ ਜੀਵਨ ਬਤੀਤ ਕਰਨਾ ਸੀ। ਪਰ ਅਸੀਂ ਉਹ ਕੀਤਾ ਜੋ ਸਾਡੇ ਮਨ ਨੂੰ ਚੰਗਾ ਲੱਗਾ। ਜੋ ਮਨ ਨੂੰ ਚੰਗਾ ਲੱਗਦਾ ਜਿਹੜਾ ਕਰਨ ਵਾਲਾ, ਉਹਨੂੰ ਤੇ ਮਨਮੁਖ ਕਹਿੰਦੇ ਨਾ, ਮਨਮੁਖ। ਮਨ ਨੂੰ ਮੁੱਖ ਰੱਖ ਕਰਕੇ ਚੱਲਦਾ ਹੈ। ਗੁਰਮੁਖ ਕਹਿੰਦੇ ਨੇ ਜਿਹੜਾ ਗੁਰੂ ਨੂੰ ਮੁੱਖ ਰੱਖ ਕਰਕੇ ਚੱਲਦਾ, ਜਿਹਦੇ ਮੁਖ ਦੇ ਵਿੱਚ ਗੁਰੂ ਗੁਰੂ ਹੈ, ਜਿਹੜਾ ਗੁਰੂ ਨੂੰ ਮੁੱਖ ਰੱਖ ਕਰਕੇ ਚੱਲਦਾ ਗੁਰਮੁਖ। ਮਨ ਨੂੰ ਮੁੱਖ ਰੱਖ ਕਰਕੇ ਚੱਲਣ ਵਾਲਾ ਮਨਮੁਖ ਆ। ਤੇ ਮਨ ਜਿਹੜਾ ਆ ਬੜੇ ਕਰਮ ਕਰਵਾ ਦਿੰਦਾ ਕਈ ਤਰ੍ਹਾਂ ਦੇ। ਮਨ ਤੇ ਕਦੇ ਟਿਕ ਕੇ ਬਹਿੰਦਾ ਹੀ ਨਹੀਂ ਨਾ, ਮਨ ਤੇ ਕਈ ਕੁਝ ਕਹਿੰਦਾ ਆ। ਤੇ ਮਨ ਦੇ ਮਗਰ ਲੱਗ ਕਰਕੇ ਅਸੀਂ ਜਿਹੜੇ ਕਰਮ ਕਰੀ ਜਾਂਦੇ ਆ ਤੇ ਮਾੜੇ ਕਰਮ ਕਰ ਬੈਠਦੇ ਆ। ਵਿਖਿਆ ਸਕਤ ਰਹਿਓ ਨਿਸਬਾਸਰ, ਵਿਖਿਆ ਦੇ ਵਿੱਚ ਜ਼ਹਿਰ ਰੂਪੀ ਮਾਇਆ ਦੇ ਵਿੱਚ ਜਿਹੜਾ ਨਾ ਮਾਇਆ ਨਾਲ ਚੰਬੜਿਆ ਹੋਇਆ, ਸਕਤ ਕਹਿੰਦੇ ਚੰਬੜਿਆ ਹੋਇਆ, ਜ਼ਹਿਰ ਰੂਪੀ ਮਾਇਆ ਦੇ ਨਾਲ ਚੰਬੜਿਆ ਹੋਇਆ ਰਹਿਓ ਨਿਸਬਾਸਰ, ਰਾਤ ਤੇ ਦਿਨ ਹੀ ਇਹਦੇ ਵਿੱਚ ਚੰਬੜਿਆ ਰਿਹਾ। ਕੀਨੋ ਆਪਣੋ ਭਾਇਓ, ਉਹ ਕੀਤਾ ਜੋ ਮਨ ਨੂੰ ਚੰਗਾ ਲੱਗਾ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਗੁਰ ਉਪਦੇਸ਼ ਸੁਨਿਓ ਨਹਿ ਕਾਨਨ, ਪਰ ਦਾਰਾ ਲਪਟਾਇਓ। ਗੁਰੂ ਦਾ ਉਪਦੇਸ਼ ਕਦੇ ਕੰਨ ਲਾ ਕਰਕੇ ਸੁਣਿਆ ਨਹੀਂ। ਗੁਰੂ ਦਾ ਉਪਦੇਸ਼ ਜਿਹੜਾ ਨਾ, ਗੁਰ ਉਪਦੇਸ਼ ਸੁਨਿਓ ਨਹਿ ਕਾਨਨ, ਕੰਨਾਂ ਨਾਲ ਗੁਰੂ ਦਾ ਉਪਦੇਸ਼ ਨਹੀਂ ਕਦੇ ਸੁਣਿਆ। ਗੁਰੂ ਦੀ ਹਜ਼ੂਰੀ 'ਚ ਆਉਣਾ ਸੀ, ਸਤ ਸੰਗਤ ਕਰਦੇ ਤੇ ਗੁਰੂ ਦਾ ਉਪਦੇਸ਼ ਸੁਣਨਾ ਸੀ ਨਾ। ਪਰ ਬੰਦਾ ਇਹ ਵਿਖਿਆ ਦੇ ਵਿੱਚ ਐਸਾ ਮਗਨ ਹੋਇਆ, ਇਹਦੇ ਕੋਲ ਸਮਾਂ ਨਹੀਂ ਗੁਰੂ ਘਰ ਆਉਣ ਦਾ, ਕਦੇ ਸਤ ਸੰਗਤ ਕਰਨ ਦਾ, ਕਦੇ ਗੁਰੂ ਦਾ ਉਪਦੇਸ਼ ਇਸ ਨੇ ਸੁਣਿਆ ਹੀ ਨਹੀਂ। ਜੋ ਮਨ ਕਹਿੰਦਾ ਉਹੀ ਕਰੀ ਜਾਂਦਾ।
ਜਿੱਧਰ ਮਨ ਇਹਨੂੰ ਲਾਉਂਦਾ ਉਧਰ ਹੀ ਲੱਗੀ ਜਾਂਦਾ। ਗੁਰੂ ਦਾ ਉਪਦੇਸ਼ ਕਦੇ ਸੁਣਿਆ ਹੀ ਨਹੀਂ। ਗੁਰ ਉਪਦੇਸ਼ ਸੁਨਿਓ ਨਹਿ ਕਾਨਨ, ਪਰ ਦਾਰਾ ਲਪਟਾਇਓ। ਗੁਰੂ ਦਾ ਉਪਦੇਸ਼ ਕਦੇ ਕੰਨਾਂ ਦੇ ਨਾਲ ਨਹੀਂ ਸੁਣਿਆ, ਪਰ ਦਾਰਾ ਪਰਾਈ ਇਸਤਰੀ ਦੇ ਨਾਲ ਪ੍ਰੇਮ ਲਾਈ ਬੈਠਿਆ, ਚੰਬੜਿਆ ਰਿਆ ਲਪਟਾਇਓ। ਉਹਦੇ ਵੱਲ ਹੀ ਇਸ ਨੇ ਆਪਣਾ ਜਿਹੜਾ ਆ ਲਾ ਕਰਕੇ ਜੀਵਨ ਬਤੀਤ ਕਰ ਲਿਆ ਜਿਹੜਾ ਨਾ। ਇਹ ਮਾੜੇ ਕਰਮਾਂ ਦੇ ਵਿੱਚ ਜਿਹੜਾ ਆ, ਇਹ ਮਾੜੇ ਕਰਮਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਲਿਆ। ਪਰ ਨਿੰਦਾ ਕਾਰਨ ਬਹੁ ਧਾਵਤ, ਸਮਝਿਓ ਨਹਿ ਸਮਝਾਇਓ। ਤੇ ਪਰ ਨਿੰਦਾ, ਪਰਾਏ ਦੀ ਨਿੰਦਾ ਕਰਨ ਵਾਸਤੇ ਨਾ ਕਾਰਨ ਬਹੁ ਧਾਵਤ, ਦੌੜ ਭੱਜਾ ਫਿਰਦਾ ਪਰਾਏ ਦੀ ਨਿੰਦਾ ਕਰਨ ਵਾਸਤੇ ਵੀ ਕਿੱਥੇ ਮੈਨੂੰ ਕੋਈ ਇੱਕ ਦੋ ਜਾਣਾ ਮਿਲੇ ਤੇ ਉੱਥੇ ਜਾ ਕੇ ਮੈਂ ਨਿੰਦਿਆ ਕਰਾਂ। ਇਹ ਲੱਭਦਾ ਫਿਰਦਾ ਆ। ਜਦੋਂ ਇਕੱਲਾ ਹੁੰਦਾ ਨਾ, ਫਿਰ ਦੇਖਦਾ ਮੈਂ ਕਿੱਥੇ ਜਾਵਾਂ, ਕਿੱਥੇ ਜਾ ਕੇ ਬੈਠਾਂ, ਕਿਹਨਾਂ ਦੇ ਕੋਲ ਜਾਵਾਂ। ਇਹ ਦੌੜ ਭੱਜ ਕਰਦਾ, ਫਿਰ ਉੱਥੇ ਜਾ ਕੇ ਬਹਿੰਦਾ ਜਿੱਥੇ ਕੋਈ ਦੋ ਚਾਰ ਬੈਠੇ ਹੋਣ, ਫਿਰ ਉੱਥੇ ਜਾ ਕਰਕੇ ਸਾਰੇ ਪਿੰਡ ਦੀ ਨਿੰਦਿਆ ਕਰਦਾ ਆ। ਫਲਾਣੇ ਨੇ ਉਹ ਕਰ ਦਿੱਤਾ, ਉਹਨੇ ਉਹ ਕਰ ਦਿੱਤਾ। ਆਪਣੇ ਆਪ ਨੂੰ ਚੰਗਾ ਦੱਸਣਾ, ਨਿੰਦਿਆ ਹੁੰਦੀ ਹੈ, ਚੰਗੇ ਨੂੰ ਮਾੜਾ ਕਹੀ ਜਾਣਾ, ਚੰਗੇ ਨੂੰ ਵੀ ਉਹਦੇ ਔਗਣ ਫਰੋਲੀ ਜਾਣੇ, ਉਹਨੂੰ ਮਾੜਾ ਕਹੀ ਜਾਣਾ, ਈਰਖਾ ਵਸ ਹੋ ਕਰਕੇ। ਤੇ ਪਾਤਸ਼ਾਹ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ, ਮੁਹ ਕਾਲੇ ਤਿਨ ਨਿੰਦਕਾ, ਨਰਕੇ ਘੋਰ ਪਵਨ। ਪਾਤਸ਼ਾਹ ਕਹਿੰਦੇ ਨਿੰਦਿਆ ਕਰਨ ਵਾਲੇ ਦੇ ਮੂੰਹ ਕਾਲਾ ਹੈ, ਉਹ ਨਰਕਾਂ ਦੇ ਵਿੱਚ ਪੈਂਦਾ ਆ, ਜਿਹੜਾ ਕਿਸੇ ਦੀ ਨਿੰਦਿਆ ਕਰਦਾ, ਚੰਗੇ ਨੂੰ ਮਾੜਾ ਕਹਿੰਦਾ ਆ। ਪਰ ਨਿੰਦਾ ਕਾਰਨ ਬਹੁ ਧਾਵਤ, ਪਰਾਏ ਦੀ ਨਿੰਦਾ ਕਰਨ ਵਾਸਤੇ ਨਾ, ਪਰਾਏ ਦੀ ਨਿੰਦਾ ਦੇ ਕਾਰਨ ਕਰਨ ਵਾਸਤੇ ਬਹੁ ਧਾਵਤ, ਬੜਾ ਦੌੜ ਭੱਜ ਕਰਦਾ ਆ ਵੀ ਕਿੱਥੇ ਜਾ ਕੇ ਬੈਠਾਂ, ਕਿੱਥੇ ਜਾ ਕੇ ਮੈਂ ਪਰਾਇਆਂ ਦੀ, ਹੋਰਨਾਂ ਦੀ ਨਿੰਦਿਆ ਕਰਾਂ। ਆਪਣੇ ਆਪ ਨੂੰ ਚੰਗਾ, ਪਰਾਏ ਦੀ ਨਿੰਦਿਆ ਕਰਨ। ਨਹਿ ਸਮਝਾਇਓ, ਸਮਝਿਓ ਨਹਿ ਸਮਝਾਇਓ, ਤੇ ਸਮਝਿਆ ਵੀ ਨਹੀਂ ਸਮਝਦਾ ਇਹ। ਗੁਰੂ ਪਾਤਸ਼ਾਹ ਕੀ ਸਮਝਾਉਂਦੇ ਨੇ? ਰੋਜ਼ਾਨਾ ਹੀ ਸਾਨੂੰ ਸਮਝਾਉਂਦੇ ਆ ਨਾ, ਰੋਜ਼ਾਨਾ ਹੀ ਦੱਸਦੇ ਆ ਕਿ ਕਿਸੇ ਦੀ ਨਿੰਦਿਆ ਨਾ ਕਰ, ਕਿਸੇ ਦਾ ਬੁਰਾ ਨਾ ਸੋਚ, ਪਰ ਕਾ ਬੁਰਾ ਨਾ ਰਾਖੋ ਚੀਤ। ਕਿਸੇ ਦਾ ਵੀ ਮਨ ਦੇ ਵਿੱਚ ਬੁਰਾ ਨਹੀਂ ਰੱਖਣਾ ਚਾਹੀਦਾ, ਕਿਸੇ ਦਾ ਬੁਰਾ ਨਹੀਂ ਸੋਚਣਾ ਚਾਹੀਦਾ। ਇੱਕ ਹੁੰਦਾ ਕਿਸੇ ਦਾ ਬੁਰਾ ਕਰਨਾ, ਕੋਈ ਹੱਥਾਂ ਪੈਰਾਂ ਸਰੀਰ ਦੇ ਨਾਲ ਕਰ ਦੇਣਾ, ਮਨ ਕਰਕੇ ਵੀ ਕਿਸੇ ਦਾ ਬੁਰਾ ਸੋਚਣਾ ਨਾ, ਇਹ ਵੀ ਮਾੜੇ ਕਰਮ ਆ। ਘਰ ਬੈਠਿਆਂ ਹੀ ਕਿਸੇ ਦਾ ਬੁਰਾ ਸੋਚੀ ਜਾਣਾ ਪਾਪ ਕਰਮ ਆ। ਕਿਸੇ ਦਾ ਬੁਰਾ ਸੋਚਣਾ ਵੀ ਨਹੀਂ, ਕਰਨਾ ਤੇ ਦੂਰ ਦੀ ਗੱਲ ਆ। ਪਾਤਸ਼ਾਹ ਕਹਿੰਦੇ ਕਿਸੇ ਦਾ ਮਾੜਾ ਸੋਚਣਾ ਵੀ ਨਹੀਂ ਚਾਹੀਦਾ। ਪਰ ਗੁਰੂ ਨੇ ਬੜਾ ਸਮਝਾਇਆ, ਪਰ ਇਹ ਕਿੱਥੇ ਸਮਝਿਆ?
ਸਮਝਿਓ ਨਹਿ ਸਮਝਾਇਓ, ਸਮਝਾਇਆ ਪਰ ਇਹ ਕਿਸੇ ਦੀ ਇਸ ਨੇ ਮੰਨੀ ਨਹੀਂ, ਸਮਝਿਆ ਨਹੀਂ, ਬਸ ਕਿਸੇ ਪਰਾਏ ਦੀ ਨਿੰਦਿਆ ਦੇ ਵਿੱਚ ਆਪਣਾ ਜੀਵਨ ਇਸ ਨੇ ਬਤੀਤ ਕੀਤਾ। ਇਹ ਮਾੜੇ ਕੰਮਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਲਿਆ, ਸਮਝਾਇਆ ਵੀ ਨਹੀਂ ਸਮਝਿਆ। ਐ ਮਨ ਕਹਾ ਕਹੋ ਮੈਂ ਆਪਣੀ ਕਰਨੀ, ਜਿਹ ਬਿਧ ਜਨਮ ਗਵਾਇਓ। ਹੇ ਪਾਤਸ਼ਾਹ, ਮੈਂ ਆਪਣੇ ਕੀ ਕਰਨੀ ਦੱਸਾਂ ਤੁਹਾਨੂੰ, ਆਪਣੇ ਕਰਮ ਕੀ ਦੱਸਾਂ, ਕਿਉਂਕਿ ਬੜੇ ਮਾੜੇ ਕਰਮ ਨੇ। ਚੰਗਾ ਤੇ ਕਰਮ ਕੋਈ ਜ਼ਿੰਦਗੀ 'ਚ ਕੀਤਾ ਹੀ ਨਹੀਂ ਨਾ, ਭਲੇ ਦਾ ਕਰਮ ਤੇ ਕੋਈ ਕੀਤਾ ਹੀ ਨਹੀਂ ਨਾ, ਸਤ ਸੰਗਤ ਕੀਤੀ ਨਾ, ਅੰਮ੍ਰਿਤ ਵੇਲਾ ਸੰਭਾਲਿਆ ਨਾ, ਨਿਤਨੇਮ ਕੀਤਾ, ਗੁਰੂ ਦੀ ਸੁਣੀ ਨਹੀਂ, ਪਾਤਸ਼ਾਹ ਦੀ ਮੰਨੀ ਨਹੀਂ। ਕਹਾ ਕਹੋ ਮੈਂ ਆਪਣੀ ਕਰਨੀ, ਹੁਣ ਮੈਂ ਕੀ ਦੱਸਾਂ ਆਪਣੀ ਕਰਨੀ, ਹੁਣ ਆਪਣੀ ਕਰਤੂਤਾਂ ਕੀ ਦੱਸੀਏ? ਹੇ ਪਾਤਸ਼ਾਹ, ਆਪਣੀ ਕਰਤੂਤ ਹੁਣ ਮੈਂ ਤੁਹਾਨੂੰ ਕੀ ਦੱਸਾਂ? ਜਿਹ ਬਿਧ ਜਨਮ ਗਵਾਇਓ, ਕਿ ਕਿਹਦੇ ਵਿੱਚ ਮੈਂ ਆਪਣਾ, ਕਿਹੜੀ ਵਿਧੀ ਦੇ ਨਾਲ ਮੈਂ ਆਪਣਾ, ਜਿਸ ਤਰੀਕੇ ਦੇ ਨਾਲ, ਵਿਧ ਤਰੀਕੇ ਦੇ ਨਾਲ ਮੈਂ ਆਪਣਾ ਜੀਵਨ ਬਤੀਤ ਕਰ ਲਿਆ, ਮੈਂ ਹੁਣ ਕੀ ਦੱਸਣਾ ਕਰਾਂ ਤੁਹਾਨੂੰ? ਆਪਣੀਆਂ ਮੈਂ ਕਿਹੜੀਆਂ ਕਿਹੜੀਆਂ ਜਿਹੜੀਆਂ ਨੇ ਕਮਜ਼ੋਰੀਆਂ ਦੱਸਾਂ ਕਿ ਮੈਂ ਕੀ ਕੀ ਕੀਤਾ ਆ। ਤੇ ਪਾਤਸ਼ਾਹ ਕਹਿੰਦੇ, ਕਹਾ ਕਹੋ ਮੈਂ ਆਪਣੀ ਕਰਨੀ, ਹੁਣ ਮੈਂ ਕੀ ਬਿਆਨ ਕਰਾਂ, ਕੀ ਦੱਸਾਂ ਆਪਣੀਆਂ ਕਰਤੂਤਾਂ। ਜਿਹ ਬਿਧ ਜਨਮ ਗਵਾਇਓ, ਕਿ ਕਿਹੜੀ ਵਿਧੀ, ਜਿਸ ਤਰ੍ਹਾਂ ਮੈਂ ਆਪਣਾ ਜੀਵਨ ਜਨਮ ਗਵਾਇਓ, ਗਵਾ ਲਿਆ ਆ, ਬਿਰਥਾ ਹੀ ਗਵਾ ਲਿਆ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰੈਨ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਇਹਨੂੰ ਗਵਾ ਲਿਆ, ਸਮਝਿਆ ਹੀ ਨਹੀਂ ਨਾ। ਅਣਜਾਣ ਪੁਣੇ ਦੇ ਵਿੱਚ, ਮੂਰਖਤਾਈ ਦੇ ਵਿੱਚ ਇਹ ਆਪਣਾ ਜੀਵਨ ਬਤੀਤ ਕਰ ਲਿਆ। ਕਹਿ ਨਾਨਕ ਸਭ ਔਗਨ ਮੋਹ ਮਹਿ, ਰਾਖ ਲੇਹੁ ਸਰਨਾਇਓ। ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਨੇ, ਕਹਿ ਨਾਨਕ ਸਭ ਔਗਨ ਮੋਹ ਮਹਿ, ਮੇਰੇ ਵਿੱਚ ਸਾਰੇ ਹੀ ਔਗਣ ਨੇ, ਗੁਣ ਤੇ ਕੋਈ ਹੈ ਹੀ ਨਹੀਂ ਨਾ। ਔਗਣਾਂ ਦੇ ਨਾਲ ਭਰੇ ਹੋਏ ਆ, ਔਗਣਾਂ ਦੇ ਨਾਲ ਭਰੇ ਹੋਏ ਆ। ਹੇ ਸਤਿਗੁਰੂ ਜੀ, ਹੇ ਪਾਤਸ਼ਾਹ ਜੀ, ਔਗਣਾਂ ਦੇ ਨਾਲ ਭਰੇ ਹੋਏ ਆ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਜਿੱਦਾਂ ਸਮੁੰਦਰ ਨੀਰ ਦੇ ਨਾਲ, ਪਾਣੀ ਦੇ ਨਾਲ ਭਰਿਆ ਹੋਇਆ ਨਾ, ਤੇਤੇ ਔਗਣ ਹਮਾਰੇ, ਉਦਾਂ ਹੀ ਸਾਡੇ ਔਗਣਾਂ ਦੇ ਨਾਲ ਸਾਡਾ ਸਰੀਰ ਭਰਿਆ ਹੋਇਆ, ਮਨ ਸਾਡਾ ਔਗਣਾਂ ਦੇ ਨਾਲ ਭਰਿਆ ਹੋਇਆ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਹੁਣ ਡੁੱਬਦਿਆਂ ਪੱਥਰਾਂ ਨੂੰ ਤਾਰ ਲਾ ਪਾਤਸ਼ਾਹ ਮਹਾਰਾਜ ਜੀ। ਇਹ ਅਰਦਾਸ ਹੈ ਨਾ ਗੁਰੂ ਚਰਨਾਂ ਦੇ ਵਿੱਚ। ਗੁਰੂ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਪਾਤਸ਼ਾਹ, ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਔਗਣਾਂ ਦੇ ਭਰੇ ਹੋਏ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਇੱਕ ਵੀ ਗੁਣ ਨਹੀਂ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਜਿਸ ਤਰ੍ਹਾਂ ਭੱਟ ਸਾਹਿਬਾਨ ਜੀ ਨੇ ਅਰਦਾਸ ਕੀਤੀ ਹੈ ਨਾ ਵੀ ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਗੁਣ ਕੋਈ ਨਹੀਂ ਹੈ, ਪਰਿਵਾਰ ਦੇ ਮੋਹ ਦੇ ਵਿੱਚ ਆਪਣਾ ਜੀਵਨ ਬਤੀਤ ਕਰ ਲਿਆ, ਪਰ ਹੁਣ ਦਰ ਆਇਆਂ ਦੀ ਲਾਜ ਰੱਖੋ। ਹੇ ਪਾਤਸ਼ਾਹ, ਹੁਣ ਕਿਰਪਾ ਕਰ ਦਿਓ, ਔਗਣਾਂ ਦੀ ਗਿਣਤੀ ਨਾ ਕਰਿਓ, ਔਗਣ ਸਾਡੇ ਬਹੁਤ ਨੇ, ਔਗਣਾਂ ਦੇ ਨਾਲ ਹੀ ਭਰੇ ਹੋਏ ਆ, ਗੁਣ ਨਹੀਂ ਹੈ ਸਾਡੇ ਵਿੱਚ ਕੋਈ ਵੀ, ਔਗਣ ਹੀ ਔਗਣ ਨੇ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਸਾਡੇ ਔਗਣਾਂ ਦੀ ਗਿਣਤੀ ਨਾ ਕਰੀਂ ਪਾਤਸ਼ਾਹ ਜੀ, ਔਗਣਾਂ ਦੀ ਗਿਣਤੀ ਕਰਨ ਲੱਗ ਗਿਆ ਤੇ ਇਹ ਔਗਣਾਂ ਦੀ ਲੜੀ ਬੜੀ ਲੰਬੀ ਹੈ, ਬਹੁਤ ਲੰਬੀ ਹੈ। ਔਗਣ ਤੇ ਮੁੱਕਣੇ ਨਹੀਂ ਨਾ ਜੇ ਗਿਣਤੀ ਕਰਨ ਲੱਗ ਗਿਆ। ਔਗਣਾਂ ਦੀ ਗਿਣਤੀ ਨਾ ਕਰੀਂ, ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੈ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਧ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਹੁਣ ਦਰ ਆਇਆਂ ਦੀ ਲਾਜ ਰੱਖੋ ਪਾਤਸ਼ਾਹ। ਕਹਿ ਨਾਨਕ ਸਭ ਔਗਣ ਮੋਹ ਮਹਿ, ਸਾਰੇ ਮੇਰੇ ਵਿੱਚ ਔਗਣ ਹੀ ਨੇ। ਤੇ ਪਾਤਸ਼ਾਹ ਕਿਰਪਾ ਕਰੋ, ਰਾਖ ਲੇਹੁ ਸਰਨਾਇਓ। ਹੁਣ ਰੱਖਣਾ ਕਰ, ਤੇਰੀ ਸ਼ਰਨ ਦੇ ਵਿੱਚ ਆ ਗਏ ਆ, ਤੇਰੇ ਦੁਆਰੇ ਤੇ ਆ ਗਏ ਆ। ਹੁਣ ਦਰ ਆਇਆਂ ਦੀ ਲਾਜ ਰੱਖ ਲਾ ਪਾਤਸ਼ਾਹ ਮਹਾਰਾਜ ਜੀ, ਲਾਜ ਰੱਖ ਲਓ। ਕੋਈ ਔਗਣ ਕਰੇ ਨਾ, ਕੋਈ ਮਾੜੇ ਕਰਮ ਕਰ ਲਏ, ਕੋਈ ਗੁਨਾਹ ਕਰ ਲਏ, ਅਦਾਲਤ ਦੇ ਵਿੱਚ ਜਾ ਕਰਕੇ ਆਪਣੇ ਕੀਤੇ ਹੋਏ ਗੁਨਾਹਾਂ ਨੂੰ ਮੰਨ ਲਵੇ ਨਾ, ਤੇ ਦੁਨਿਆਵੀ ਅਦਾਲਤਾਂ ਉਹਨੂੰ ਸਜ਼ਾ ਦੇ ਦਿੰਦੀਆਂ ਨੇ, ਸਜ਼ਾ। ਵੀ ਇਹਨੇ ਗੁਨਾਹ ਆਪਣਾ ਕਬੂਲ ਕਰ ਲਿਆ, ਇਹਨੇ ਗੁਨਾਹ ਮੰਨ ਲਿਆ ਆ। ਤੇ ਪਾਤਸ਼ਾਹ ਦਾ ਇੱਕ ਐਸਾ ਦਰ ਆ ਜਿੱਥੇ ਆ ਕਰਕੇ ਗੁਨਾਹ ਆਪਣੇ ਕਬੂਲ ਕਰ ਲਈਏ ਨਾ, ਪਰ ਖਿਆਲ ਕਰਿਓ, ਅਸੀਂ ਕਬੂਲ ਕਰਦੇ ਨਹੀਂ, ਬੰਦਾ ਮੰਨਦਾ ਕਿੱਥੇ ਆ?
ਜੇ ਗੁਨਾਹ ਕਬੂਲ ਕਰ ਲਈਏ ਕਿ ਪਾਤਸ਼ਾਹ, ਆਹ ਸਾਰੀ ਜ਼ਿੰਦਗੀ ਗੁਨਾਹ ਹੀ ਕੀਤੇ ਆ, ਪਰ ਕਿਰਪਾ ਕਰਦੇ ਹੁਣ ਅੱਗੇ ਤੋਂ ਨਹੀਂ ਕਰਦੇ। ਜੇ ਇਹ ਕਰੀਏ, ਇਹ ਨਹੀਂ ਵੀ ਪਹਿਲਾਂ ਮਾਫੀ ਮੰਗ ਲਈ, ਅੱਗੇ ਤੋਂ ਫਿਰ ਲੜੀ ਸ਼ੁਰੂ ਕਰ ਦਿੱਤੀ ਉਹੀ ਕੰਮਾਂ ਦੀ। ਪੰਜਾਂ ਪਿਆਰਿਆਂ ਤੋਂ ਪੇਸ਼ ਹੋਈਦਾ ਨਾ, ਪੰਜਾਂ ਪਿਆਰਿਆਂ ਤੋਂ, ਉਹਨਾਂ ਤੋਂ ਜਾ ਕਰਕੇ ਆਪਣੇ ਦੱਸੀਦੇ ਨੇ ਜਿਹੜੀਆਂ ਗਲਤੀਆਂ ਕੀਤੀਆਂ, ਗੁਨਾਹ ਕੀਤੇ ਨੇ। ਗੁਰੂ ਪਾਤਸ਼ਾਹ ਤੇ ਪੰਜ ਪਿਆਰੇ, ਪੰਥ ਖਾਲਸਾ ਜਿਹੜਾ ਉਹ ਬਖਸ਼ ਦਿੰਦਾ ਆ ਕਿ ਅੱਗੇ ਤੋਂ ਨਹੀਂ ਕਰਾਂਗੇ। ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੈ ਮਾਰਗ ਪਾਵੈ। ਹੇ ਪਾਤਸ਼ਾਹ, ਸਾਰੇ ਔਗਣ ਹੀ ਨੇ, ਬੜੇ ਮਾੜੇ ਕਰਮ ਕੀਤੇ ਨੇ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਮਾ। ਪਾਤਸ਼ਾਹ ਇੱਥੇ ਵੀ ਫਰਮਾਨ ਕਰਦੇ ਨੇ, ਰਾਖ ਲੇਹੁ ਸਰਨਾਇਓ। ਹੁਣ ਰੱਖਿਆ ਕਰ, ਕਿਰਪਾ ਕਰ ਸਾਡੇ ਤੇ, ਤੇਰੀ ਸ਼ਰਨ ਦੇ ਵਿੱਚ ਆਏ ਆ, ਦਰ ਆਇਆਂ ਦੀ ਲਾਜ ਰੱਖ ਲਓ, ਨਾਮ ਦੀ ਦਾਤ ਬਖਸ਼ ਦਿਓ। ਤੇਰੇ ਦਰ ਤੇ ਆਏ ਆ, ਮੰਗਤੇ ਬਣ ਕੇ ਆਵਾਂਗੇ ਤੇ ਝੋਲੀਆਂ ਭਰਾਂਗੇ। ਮੰਗਤੇ ਬਣ ਕੇ ਆਏ ਆ, ਤੇਰੇ ਦਰ ਤੇ ਆਏ ਆ ਪਾਤਸ਼ਾਹ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਿਆਲ ਨਾਮ ਦੇਹੁ ਮੰਗਤ ਜਨ ਕਉ, ਸਦਾ ਰਹੋ ਰੰਗ ਰਾਤਾ। ਨਾਮ ਦੀ ਦਾਤ ਝੋਲੀ ਦੇ ਵਿੱਚ ਪਾ ਦਿਓ। ਤੇਰਾ ਨਾਮ ਜਪ ਕਰਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਣਜਾਣ ਜਿਹਾ ਬੱਚਾ ਸਮਝ ਕਰਕੇ, ਥੋੜ੍ਹੀ ਮੱਤ ਵਾਲਾ ਸਮਝ ਕਰਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ, ਫਿਰ ਅਰਦਾਸ, ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਕਹਾ ਕਹੋ ਮੈਂ ਆਪਣੀ ਕਰਨੀ, ਜਿਹ ਬਿਧ ਜਨਮ ਗਵਾਇਓ। ਕਹਿ ਨਾਨਕ ਸਭ ਔਗਨ ਮੋ ਮਹਿ, ਰਾਖ ਲੇਹੁ ਸਰਨਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।